ਜੁਗਰਾਜ ਚੱਲ ਪੁੱਤ ਉੱਠ ਕੇ ਹੁਣ ਤੂੰ ਨਹਾ ਲਾ।
ਮੰਮੀ ਨਹਾਉਣਾ ਵੀ ਪਊਗਾ ਇੰਨੀ ਠੰਡ 'ਚ?
ਨਹਾਉਣਾ ਵੀ ਪਊਗਾ, ਇਹਦਾ ਕੀ ਮਤਲਬ ਹੋਇਆ?
ਮਤਲਬ ਇਹ ਮੰਮੀ, ਰੋਜ਼ ਰੋਜ਼ ਨਹਾਉਣ ਵਾਲਾ ਕੰਮ ਨਾ ਬਹੁਤ ਔਖਾ।
ਦੱਸਾਂ ਤੈਨੂੰ ਔਖੇ ਦਾ ਕੀ ਮਤਲਬ ਆ? ਕੀ ਗੱਲ ਰੋਜ਼-ਰੋਜ਼ ਖਾਂਦੇ ਨਹੀਂ ਆ? ਬੰਨ ਸਵੰਨੀਆਂ ਚੀਜ਼ਾਂ ਤੁਹਾਨੂੰ ਬਣਾ ਕੇ ਹੀ ਦਿੰਨੀ ਆ ਮੈਂ, ਰੋਜ਼ ਬਣਾਉਣੀ ਆ, ਨਾਲੇ ਉਹ ਵੀ ਇੰਨੀ ਠੰਡ 'ਚ।
ਉਹ ਤਾਂ ਠੀਕ ਆ ਮੰਮੀ, ਨਹਾ ਤਾਂ ਮੈਂ ਲੈਣਾ। ਆ ਦੱਸੋ ਬਾਹਰ ਠੰਡ ਕਿੰਨੀ ਕਾ?
ਠੰਡ ਉਹ ਤਾਂ ਪੁੱਤ ਪੁੱਛੇ ਨਾ, ਕੱਲ ਨਾਲੋਂ ਵੀ ਬਹੁਤ ਜ਼ਿਆਦਾ।
ਅੱਛਾ ਮੰਮੀ, ਫਿਰ ਤੁਸੀਂ ਆਹ ਦੱਸੋ ਬਾਹਰ ਧੁੱਪ ਨਿਕਲਦੀ ਲੱਗਦੀ ਹੈ ਕਿ ਨਹੀਂ?
ਧੁੱਪ ਕਿੱਥੇ ਪੁੱਤ, ਧੁੱਪ ਦਾ ਤਾਂ ਕੋਈ ਨਾਂ ਨਿਸ਼ਾਨ ਨਹੀਂ, ਧੁੰਦੇ ਇੰਨੀ ਆ ਹੱਥ ਮਾਰਿਆ ਨਹੀਂ ਦਿੰਦਾ।
ਫਿਰ ਮੰਮੀ ਤੁਹਾਡੀ ਵੀ ਹੱਦ ਹੋਈ ਪਈ ਆ, ਤੁਸੀਂ ਮੈਨੂੰ ਬਾਹਰ ਨਹਾਉਣ ਨੂੰ ਕਾਹਤੋਂ ਕਹੀ ਜਾਂਦੇ ਹੋ? ਮੇਰੀ ਕੁਲਫੀ ਜਮਾਉਣੀ ਹੈ ਤੁਸੀਂ?
ਤੂੰ ਨਾ ਬੰਦਾ ਬਣ ਕੇ ਨਹਾ ਲਾ, ਜ਼ਿਆਦਾ ਬੋਲਣ ਦੀ ਲੋੜ ਨਹੀਂ।
ਮੰਮੀ ਅੱਜ ਦਾ ਦਿਨ ਰਹਿਣ ਦੋ, ਜਦੋਂ ਧੁੱਪ ਨਿਕਲੂਗੀ ਮੈਂ ਜ਼ਿਆਦਾ ਨਾ ਆਉਂਗਾ।
ਆਹੋ, ਧੁੱਪ ਨਿਕਲੇ ਨਾ ਤੇ ਤੂੰ ਨਹਾਵੇਂ ਨਾ, ਕੱਲ ਨੂੰ ਵੀ ਆਹੀ ਬਹਾਨੇ ਮਾਰੇਗਾ ਫਿਰ।
ਨਹੀਂ ਬਣਾਉਂਦਾ ਬਹਾਨੇ, ਯਕੀਨ ਮੰਨੋ ਮੇਰਾ।
ਤੇਰਾ ਯਕੀਨ ਆ? ਚੱਲ ਠੀਕ ਆ, ਐਂ ਕਰ ਤੂੰ ਕੱਪੜੇ ਬਦਲ ਲਾ।
ਆ ਕੀ ਗੱਲ ਹੋਈ ਮੰਮੀ, ਕੱਪੜੇ ਬਦਲ ਲਾ? ਠੰਡ ਤਾਂ ਫੇਰ ਵੀ ਮੈਨੂੰ ਲੱਗੂਗੀ। ਕੱਲ ਨਹਾਉਣਾ ਤਾਂ ਹੈਗਾ ਮੈਂ, ਕੱਪੜੇ ਕੱਲ ਨੂੰ ਹੀ ਬਦਲ ਲੂੰ।
ਨਹੀਂ ਜੀ, ਹੁਣ ਤੇਰਾ ਕੋਈ ਬਹਾਨਾ ਨਹੀਂ ਚੱਲਣਾ ਹੈਗਾ, ਕੱਪੜੇ ਤਾਂ ਤੈਨੂੰ ਬਦਲਣੇ ਹੀ ਪੈਣੇ ਆ। ਪਤਾ ਕਿੰਨੇ ਗੰਦੇ ਆ।
ਮੰਮੀ ਤੁਸੀਂ ਵੀ ਇੱਕ ਗੱਲ ਮਗਰ ਹੀ ਪੈ ਜਾਂਦੇ ਹੋ, ਮੰਨਦੇ ਨਹੀਂ ਹੁੰਦੇ।
ਨਹੀਂ ਮੰਨਣਾ, ਇੱਧਰ ਆ, ਛੱਡ, ਐਂ ਕਰ ਲਾ ਜਰਾਬਾਂ ਲਾ।
ਨਾ
ਜੁਬਰਾਜ ਮੰਨ ਲਈਦੀ ਹੁੰਦੀ ਹੈ ਗੱਲ, ਜਰਾਬਾਂ ਲਾ, ਕੱਪੜੇ ਤਾਂ ਬਦਲਣੇ ਹੀ ਨੇ।
ਨਾ
ਐਂ ਕਰ ਆ ਚੱਪਲਾਂ ਵੀ ਪਾ ਲਾ।
ਨਹੀਂ, ਚੱਪਲਾਂ ਕਾਹਤੋਂ ਪਾਉਣੀਆਂ ਨੇ?
ਉਹ ਵੀ ਤੈਨੂੰ ਦੱਸਦੀ ਆ ਮੈਂ, ਤੂੰ ਪਾ ਪਹਿਲਾਂ ਚੱਪਲਾਂ ਪਾ। ਆ ਚੱਪਲ ਪਾ, ਚੱਪਲ ਚੱਲ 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 ਇੱਧਰ।
ਇੱਧਰ ਕਿੱਧਰ? ਬਾਥਰੂਮ ਵੱਲ? ਮੈਨੂੰ ਚਲਾਕੀ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਨਹਾ ਲਾ, ਚੱਲ।
ਅਮਾ ਮੰਨ ਲਿਆ ਕਰੋ, ਕੱਲ ਨੂੰ ਨਹਾਉਂਦਾ ਮੈਂ
ਮੈਂ ਤੈਨੂੰ ਵੀ ਜਾਣਦੀ ਆ ਤੇ ਤੇਰੇ ਡਰਾਮਿਆਂ ਨੂੰ ਵੀ, ਮੇਰੇ ਨਾਲ ਚਲਾਕੀ ਨਹੀਂ ਚੱਲਣੀ, ਚੱਲ ਨਹਾਉਣ ਵਗ।
ਮੈਂ ਨਹੀਂ ਨਹਾਉਂਦਾ।
ਤੈਨੂੰ ਸੁਣਦਾ ਨਹੀਂ?
ਨਹਾਉਣ ਨੂੰ ਕਹਾ ਮੇਰੇ ਗੋਹਾ ਲੱਗਿਆ ਜਿਹੜਾ ਮਗਰ ਪਏ ਹੋ?
ਗੋਹਾ ਚਾਹੇ ਤੈਨੂੰ ਨਹੀਂ ਲੱਗਿਆ, ਪਰ ਮਣ ਮਣ ਪੱਕੀ ਨਾ ਤੇਰੇ ਚਿੱਲ ਚੜੀ ਹੋਈ ਆ, ਮੁਸਕ ਮਾਰਦਾ ਤੇਰੇ ਚ ਮੁਸਕ।
ਕੋਈ ਨਾ, ਮੈਂ ਪਰਫਿਊਮ ਲਾ ਲੂੰਗਾ, ਫਿਰ ਖੁਸ਼ਬੂ ਆਊਗੀ ਮੇਰੇ ਚੋਂ।
ਤੂੰ ਨਾ ਬੰਦਾ ਬਣ ਜਾ ਬੰਦਾ।
ਹੋਰ ਕੀ ਮਜ਼ਾਕ ਬਣਾ।
ਠਹਿਰ ਜਾ, ਬਾਹਲਾ ਬੋਲਦਾ ਫਿਰਦਾ, ਮੈਂ ਦੱਸਦੀ।
ਉਹਨਾਂ ਨੂੰ ਬਚਾ।
ਤੁਹਾਡੀ ਕੁੜੀ ਨੂੰ ਤੰਗ ਕਰਦੀ ਆ।
ਨਾ Rojy, ਹਟ ਜਾ, ਤੰਗ ਨਾ ਕਰ ਮੁੰਡੇ ਨੂੰ।
ਡੈਡੀ ਜੀ, ਮੈਂ ਨਹੀਂ ਇਹਨੂੰ ਤੰਗ ਕਰਦੀ, ਇਹ ਮੈਨੂੰ ਤੰਗ ਕਰਦਾ। ਮੈਂ ਤਾਂ ਸਿਰਫ ਇਹਨੂੰ ਨਹਾਉਣ ਨੂੰ ਕਿਹਾ, ਇਹੀ ਹੈ ਜਿਹੜਾ ਬਾਂਦਰ ਨੂੰ ਟਪੂਸੀਆਂ ਮਾਰਦਾ ਫਿਰਦਾ।
ਦੇਖ ਲਓ ਨਾਨਾ, ਮੰਮਾ ਕਿਵੇਂ ਬੋਲਦਾ ਹੈ ਮੈਨੂੰ।
ਨਾ Rojy, ਐ ਨਾ ਕਰ ਪੁੱਤ।
ਨਹੀਂ ਕਹਿੰਦੀ, ਇਹਨੂੰ ਕਹੋ ਪਹਿਲਾਂ ਜਾ ਕੇ ਨਹਾਵੇ।
ਮੰਮੀ, ਬਰਫ਼ ਦੀ ਲੋੜ ਨਾ ਗਰਮੀਆਂ 'ਚ ਪੈਂਦੀ ਆ, ਨਾ ਕਿ ਸਰਦੀਆਂ 'ਚ।
ਕੀ ਮਤਲਬ
ਮਤਲਬ ਇਹ, ਇੰਨੀ ਠੰਡ 'ਚ ਮੈਨੂੰ ਨੂੰ ਆਖ ਤੁਸੀਂ ਮੇਰੀ ਕੁਲਫੀ ਜਮਾਉਣੀ ਆ
ਆ ਦੇਖ ਲਓ ਡੈਡੀ, ਨਹਾਉਣ ਦਾ ਮਾਰਾ ਇਹ ਕੀ ਕੁਛ ਕਹਿੰਦਾ ਤੇ ਕੀ ਕੁਛ ਕਰਦਾ।
ਅੱਜ ਨਾ ਕਹਿ ਪੁੱਤ ਇਹਨੂੰ ਨਹਾਉਣ ਨੂੰ, ਇਹਦਾ ਬਿਨਾਂ ਨਾ ਹੀ ਮੇਰਾ ਪੁੱਤ ਬਹੁਤ ਸੋਹਣਾ।
ਮੇਰੀ ਤਾਂ ਸੁਣਨੀ ਨਹੀਂ, ਨਾਨਾ ਤੋਂ ਕੁਝ ਸਿੱਖ ਲਓ।
ਕੋਈ ਨਹੀਂ ਪੁੱਤਰਾ, ਹੁਣ ਨਾਨੇ ਕੋਲੇ ਆ ਗਿਆ ਨਾ ਤਾਂ ਤੈਨੂੰ ਗੱਲਾਂ ਆਉਂਦੀਆਂ ਨੇ ਕਿੰਨੀ ਕੁ ਦੇਰ ਨਾਨੇ ਦੀ ਸਪੋਰਟ 'ਚ ਰਹੇਗਾ ਕਦੇ ਤਾਂ ਨਾਨੇ ਦੀ ਗੋਦੀ 'ਚੋਂ ਨਿਕਲੇਗਾ ਹੀ, ਫੇਰ ਤੈਨੂੰ ਦੱਸੂ।
ਚੱਲ ਆ ਪੁੱਤ ਆਪਾਂ ਰਜਾਈ 'ਚ ਬਹਿਨੇ ਆ।